ਪੰਜਾਬ ਸੂਬੇ ਵਿੱਚ ਦਸ ਹਜ਼ਾਰ ਤੋਂ ਵੱਧ ਪੁਲਿਸ ਮੁਲਾਜ਼ਮਾਂ ਦੀ, ਚਾਹੇ ਉਹ ਸਿਪਾਹੀ ਸੀ, ਸਬ ਇੰਸਪੈਕਟਰ ਸੀ ਜਾਂ ਫਿਰ ਇੰਸਪੈਕਟਰ ਸੀ, ਤਾਂ ਉਹਨਾਂ ਦੇ ਤਬਾਦਲੇ ਜਿਹੜੇ ਕੀਤੇ ਗਏ ਨੇ, ਉਸ ਦੇ ਪਿੱਛੇ ਵੱਡੀ ਚਰਚਾ ਚੱਲ ਰਹੀ ਸੀ ਕਿ ਨਸ਼ਿਆਂ ਦੇ ਉੱਤੇ ਕੰਟਰੋਲ ਸ਼ਾਇਦ ਨਹੀਂ ਹੋ ਪਾਇਆ। ਇਸ ਕਰਕੇ ਸਰਕਾਰ ਨੂੰ ਲੱਗਿਆ ਤੇ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਔਰ ਵੀਹ ਸੌ ਵੀਹ ਦੀ ਜਿਹੜੀ ਪਾਲਿਸੀ ਬਣਾਈ ਗਈ ਹੈ ਪੰਜਾਬ ਸਰਕਾਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਤਬਾਦਲੇ ਦੀ, ਉਸ ਨੂੰ ਲਾਗੂ ਕਰ ਦਿੱਤਾ ਗਿਆ। ਪਹਿਲੀ ਵਾਰੀ ਏਡੇ ਵੱਡੇ ਪੱਧਰ ਦੇ ਉੱਤੇ ਇਸ ਨੂੰ ਲਾਗੂ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਚਰਚਾ ਇਹ ਚੱਲ ਰਹੀ ਸੀ, ਮੁੱਖ ਮੰਤਰੀ ਨੇ ਜੋ ਦਾਅਵਾ ਕੀਤਾ ਉਹ ਵੀ ਦੱਸਾਂਗੇ, ਔਰ ਜੋ ਚਰਚਾ ਸੀ ਉਸ ਵਿੱਚ ਖਾਸ ਕਰਕੇ ਮੰਨਿਆ ਜਾ ਰਿਹਾ ਸੀ ਕਿ ਪੁਲਿਸ ਮੁਲਾਜ਼ਮਾਂ ਦੀਆਂ ਇੰਨੇ ਵੱਡੇ ਪੱਧਰ ਦੇ ਉੱਤੇ ਬਦਲੀਆਂ ਦਾ ਕਾਰਨ ਕੀ ਹੈ? ਨਸ਼ਾ ਤਸਕਰਾਂ ਦੇ ਉੱਤੇ ਕਾਬੂ ਪਾਉਣ ਦੀ ਨੀਤੀ ਜਾਂ ਫਿਰ ਪੁਲਿਸ ਮੁਲਾਜ਼ਮ ਜਿਹੜੇ ਲੰਮੇ ਸਮੇਂ ਤੋਂ ਇੱਕ ਥਾਂ ਟਿਕਾਣਿਆਂ ਦੇ ਉੱਤੇ ਤਾਇਨਾਤ ਨੇ, ਉਹਨਾਂ ਨੂੰ ਬਦਲਣਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਕਿਤੇ ਨਾ ਕਿਤੇ ਉਹ ਆਪਣਾ ਇਸ ਤਰ੍ਹਾਂ ਦਾ ਉੱਥੇ ਪੈਰ ਜਮਾ ਚੁੱਕੇ ਨੇ ਕਿ ਚਾਹੇ ਭ੍ਰਿਸ਼ਟਾਚਾਰ ਦੇ ਕਈ ਕੇਸ ਹੋਣ ਜਾਂ ਨਸ਼ਾ ਸਮਗਲਿੰਗ ਦੇ ਕੇਸ ਹੋਣ, ਉਸ ਦੇ ਵਿੱਚ ਉਹਨਾਂ ਨੂੰ ਬਦਲਣਾ ਬਹੁਤ ਹੀ ਜ਼ਰੂਰੀ ਹੈ। ਔਰ ਮੁੱਖ ਮੰਤਰੀ bhagwant mann ਨੇ ਤਾਂ ਇੱਥੋਂ ਤੱਕ ਜਦੋਂ ਐਸਐਸਪੀਜ਼ ਤੇ ਕਮਿਸ਼ਨਰਸ ਦੇ ਨਾਲ ਮੀਟਿੰਗ ਕੀਤੀ, ਇੱਥੋਂ ਤੱਕ ਕਿ ਡੀਜੀਪੀ ਗੌਰਵ ਯਾਦਵ ਦੇ ਨਾਲ ਵੀ ਸਲਾਹ ਮਸ਼ਵਰਾ ਕੀਤਾ, ਤਾਂ ਕਹਿ ਦਿੱਤਾ ਕਿ ਜਿੱਥੇ ਨਸ਼ਾ ਤਸਕਰਾਂ ਦੀਆਂ, ਸਮਗਲਰਾਂ ਦੀਆਂ ਜਾਇਦਾਦਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਕੁਰਕ ਕਰਨ ਦਾ ਹੁਕਮ ਦੇ ਦਿੱਤਾ ਕਿ ਅਸੀਂ ਕਰਾਂਗੇ, ਦਾਅਵਾ ਕੀਤਾ। ਨਾਲ ਇਹ ਵੀ ਕਿਹਾ ਕਿ ਜੇਕਰ ਕੋਈ ਪੁਲਿਸ ਮੁਲਾਜ਼ਮ ਨਸ਼ਾ ਤਸਕਰਾਂ ਦੇ ਨਾਲ ਮਿਲਦਾ ਦਿਖਾਈ ਦਿੱਤਾ ਹੈ ਤੇ ਤੁਰੰਤ ਉਸ ਨੂੰ ਸਸਪੈਂਡ ਕਰ ਦਿੱਤਾ ਜਾਵੇਗਾ। ਇਹ ਗੱਲ ਜਿਹੜੀ ਚੱਲ ਰਹੀ ਸੀ, ਪਰ ਇਸੇ ਦੇ ਦੌਰਾਨ ਹੁਣ ਗੌਰਵ ਯਾਦਵ, ਕਾਰਜਕਾਰੀ DGP punjab, ਉਹਨਾਂ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਨੇ ਤਾਂ ਇਸ ਸਾਰੀ ਗੱਲ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਇੱਕ ਦਿੱਤੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਆਖਿਆ ਕਿ ਜਿਹੜੀ ਇਹ ਦਸ ਹਜ਼ਾਰ ਮੁਲਾਜ਼ਮਾਂ ਦੀ ਬਦਲੀ ਕੀਤੀ ਗਈ ਹੈ, ਤਬਾਦਲੇ ਕੀਤੇ ਗਏ ਨੇ, ਇਹ ਪ੍ਰਸ਼ਾਸਕੀ ਕਾਰਵਾਈ ਹੈ। ਇਸ ਨੂੰ ਨਸ਼ਾ ਤਸਕਰੀ ਦੇ ਨਾਲ ਜਾਂ ਨਸ਼ੇ ਦੇ ਮੁੱਦੇ ਦੇ ਨਾਲ ਜੋੜ ਕੇ ਨਹੀਂ ਵੇਖਿਆ ਜਾਣਾ ਚਾਹੀਦਾ। ਇਹ ਡੀਜੀਪੀ ਗੌਰਵ ਯਾਦਵ ਨੇ ਦਾਅਵਾ ਕੀਤਾ ਹੈ। ਡੀਜੀਪੀ ਗੌਰਵ ਯਾਦਵ ਹੋਰ ਕੀ ਕਹਿੰਦੇ ਦਿਖਾਈ ਦੇ ਰਹੇ ਨੇ, ਉਹਨਾਂ ਨੇ ਪੰਜਾਬ ਪੁਲਿਸ ਦੀਆਂ ਪ੍ਰਾਪਤੀਆਂ ਤੱਕ ਗਿਣਾਈਆਂ ਨੇ। ਤਾਂ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਡੀਜੀਪੀ ਗੌਰਵ ਯਾਦਵ ਨੇ ਦਿੱਤੇ ਇੱਕ ਵਿਸ਼ੇਸ਼ ਇੰਟਰਵਿਊ ਦੇ ਵਿੱਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਹੈ। ਇੱਕ ਬੜੀ ਖਾਸ ਗੱਲ ਜਿਹੜੀ ਤੁਹਾਡੇ ਲਈ ਜਾਣਨੀ ਜ਼ਰੂਰੀ ਹੈ, ਡੀਜੀਪੀ ਗੌਰਵ ਯਾਦਵ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਪੰਜਾਬ ਪੁਲਿਸ ਦੇ ਵੱਸ ਦੀ ਗੱਲ ਨਹੀਂ। ਕਹਿਣ ਦਾ ਭਾਵ ਹੈ ਕਿ ਪੰਜਾਬ ਪੁਲਿਸ ਕੱਲਿਆਂ ਨਸ਼ੇ ਦੇ ਖਿਲਾਫ ਨਹੀਂ ਲੜ ਸਕਦੀ, ਤਾਂ ਫਿਰ ਲੜੇਗਾ ਕੌਣ? ਪੰਜਾਬ ਸਰਕਾਰ ਨਾਲ ਸਾਥ ਨਹੀਂ ਦੇ ਰਹੀ ਕੀ, ਜਾਂ ਫਿਰ ਕੇਂਦਰ ਦੀਆਂ ਏਜੰਸੀਆਂ ਸਾਥ ਨਹੀਂ ਦੇ ਰਹੀਆਂ? ਕਿਉਂਕਿ ਡੀਜੀਪੀ ਗੌਰਵ ਯਾਦਵ ਦਾ ਕਹਿਣਾ ਹੈ ਕਿ ਨਸ਼ਿਆਂ ਦੇ ਖਿਲਾਫ ਵਿੱਢੀ ਹੋਈ ਜੰਗ ਦੇ ਵਿੱਚ ਕੱਲੀ ਪੰਜਾਬ ਪੁਲਿਸ ਕੁਝ ਨਹੀਂ ਕਰ ਸਕਦੀ। ਇਸ ਦੇ ਲਈ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਜਿਹੜੀਆਂ ਹੋਰ ਵੱਖ-ਵੱਖ ਕੇਂਦਰੀ ਏਜੰਸੀਆਂ ਨੇ, ਉਹਨਾਂ ਦਾ ਸਹਿਯੋਗ ਜ਼ਰੂਰੀ ਹੈ, ਕਿਉਂਕਿ ਸਿੱਧੇ ਤੌਰ ਦੇ ਉੱਤੇ ਨਸ਼ਾ ਸਮਗਲਿੰਗ ਦਾ ਜਿਹੜਾ ਜ਼ਿੰਮੇਵਾਰ ਉਹ ਪਾਕਿਸਤਾਨ ਦੀ ਏਜੰਸੀ I S I ਹੈ। ਤਾਂ ਉਹ ਕਿਉਂ ਦੋਸ਼ ਮੜ੍ਹ ਦਿੱਤਾ ਹੈ ਸਾਰੇ ਦਾ ਸਾਰਾ ਪਾਕਿਸਤਾਨ ਦੀ ਏਜੰਸੀ ਤੇ? ਕਿਉਂਕਿ ਡਰੋਨ ਕਿੰਨੇ ਆਏ, ਕਿੰਨੇ ਨਹੀਂ ਆਏ, ਕਿੰਨੇ ਕਾਬੂ ਕੀਤੇ ਗਏ, ਇਸ ਦੀ ਜਾਣਕਾਰੀ ਵੀ ਡੀਜੀਪੀ ਗੌਰਵ ਯਾਦਵ ਨੇ ਦੇ ਦਿੱਤੀ ਹੈ। ਹਾਲਾਂਕਿ ਸਭ ਤੋਂ ਵੱਡੀਆਂ ਹੈਰਾਨ ਕਰਨ ਵਾਲੀਆਂ ਦੋ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ ਡੀਜੀਪੀ ਗੌਰਵ ਯਾਦਵ ਦੇ ਇਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ। ਇੱਕ ਇਹ ਕਿ ਨਸ਼ਿਆਂ ਦੇ ਖਿਲਾਫ ਜਿੱਥੇ ਵੱਡੇ ਵੱਡੇ ਪ੍ਰਚਾਰ ਕੀਤੇ ਜਾ ਰਹੇ ਸੀ ਕਿ ਅਸੀਂ ਜੰਗ ਵਿੱਢੀ ਹੋਈ ਹੈ ਜਾਂ ਸਫਾਇਆ ਕਰ ਦਿਆਂਗੇ, ਪੰਜਾਬ ਸਰਕਾਰ ਦਾ ਆਪਣੇ ਪੱਧਰ ਤੇ ਪੋਲੀਟੀਕਲ ਦਾਅਵਾ ਸੀ, ਪਰ ਉਸ ਦਾਅਵੇ ਦੇ ਬਿਲਕੁਲ ਉਲਟ ਬਿਆਨ ਹੀ ਇਸ ਨੂੰ ਸਮਝਿਆ ਜਾ ਸਕਦਾ, ਕਿਉਂਕਿ ਡੀਜੀਪੀ ਗੌਰਵ ਯਾਦਵ ਨੇ ਆਖਿਆ ਹੈ ਕਿ ਇਕੱਲੀ ਪੰਜਾਬ ਪੁਲਿਸ ਨਸ਼ਿਆਂ ਦੇ ਖਿਲਾਫ ਨਹੀਂ ਲੜ ਸਕਦੀ। ਹੁਣ ਅਮਲੀ ਰੂਪ ਦੇ ਵਿੱਚ ਵੇਖਿਆ ਜਾਵੇ ਤਾਂ ਇਹ ਗੱਲ ਡੀਜੀਪੀ ਗੌਰਵ ਯਾਦਵ ਦੀ ਬਿਲਕੁਲ ਠੀਕ ਜਾਪਦੀ ਹੈ, ਪਰ ਜਦੋਂ ਫਿਰ ਦਾਅਵਾ ਕੀਤਾ ਜਾਂਦਾ ਹੈ ਉਦੋਂ ਇਹ ਵੇਰਵਾ ਕਿਉਂ ਨਹੀਂ ਦਿੱਤਾ ਜਾਂਦਾ ਕਿ ਅਸੀਂ ਨਸ਼ਿਆਂ ਤੇ ਕੰਟਰੋਲ ਇਸ ਕਰਕੇ ਕਿਉਂ ਨਹੀਂ ਕਰ ਪਾ ਰਹੇ? ਉਦੋਂ ਪ੍ਰਾਪਤੀਆਂ ਗਿਣਾਉਣ ਲੱਗਿਆਂ ਬਹੁਤ ਵੱਡੇ ਵੱਡੇ ਮਸ਼ਹੂਰੀਆਂ ਤੇ ਇਸ਼ਤਿਹਾਰ ਦੇ ਦਿੱਤੇ ਜਾਂਦੇ ਨੇ ਕਿ ਅਸੀਂ ਕਿੰਨੇ ਜਿਹੜੇ ਨੇ ਰੇਡਾਂ ਮਾਰੀਆਂ, ਕਿੰਨੇ ਛਾਪੇਮਾਰੀ ਕੀਤੀ, ਕਿੰਨਾ ਨਸ਼ਾ ਬਰਾਮਦ ਕੀਤਾ। ਉਸ ਵਿੱਚ ਇਹ ਗੱਲਾਂ ਉਦੋਂ ਵੀ ਉਜਾਗਰ ਹੋਣੀਆਂ ਚਾਹੀਦੀਆਂ ਨੇ, ਚਾਹੇ ਉਹ ਪ੍ਰੈਸ ਕਾਨਫਰੰਸ ਦੇ ਰੂਪ ਦੇ ਵਿੱਚ ਜਾਣਕਾਰੀ ਦਿੱਤੀ ਜਾਂਦੀ ਹੈ ਜਾਂ ਪ੍ਰੈਸ ਨੋਟ ਜਾਰੀ ਕੀਤਾ ਜਾਂਦਾ ਹੈ, ਉਸ ਵਿੱਚ ਵੀ ਦੱਸਣਾ ਚਾਹੀਦਾ ਹੈ ਕਿ ਇਕੱਲਿਆਂ ਪੰਜਾਬ ਪੁਲਿਸ ਤੋਂ ਇਹ ਲੜਾਈ ਨਹੀਂ ਲੜੀ ਜਾਣੀ, ਹੋਰ ਕਿਹੜੀ ਕਿਹੜੀ ਜਿਹੜੀ ਆ ਲੋੜ ਹੈ ਉਸ ਦੇ ਉੱਤੇ ਪਹਿਰਾ ਦਿੱਤਾ ਜਾਵੇ। ਹਾਲਾਂਕਿ ਪੜਚੋਲ ਹੁੰਦੀ ਰਹੀ ਹੈ। ਮੁੱਖ ਮੰਤਰੀ bhagwant mann ਨੇ ਜਿੱਥੇ ਸਿਵਲ ਪ੍ਰਸ਼ਾਸਨ ਨੂੰ ਭ੍ਰਿਸ਼ਟਾਚਾਰ ਦੇ ਖਿਲਾਫ ਲੜਨ ਦੇ ਲਈ ਸਖਤ ਹਦਾਇਤਾਂ ਦੇ ਦਿੱਤੀਆਂ, ਸਿੱਧਾ ਕਹਿ ਦਿੱਤਾ ਕਿ ਜੇਕਰ ਕਿਸੇ ਜ਼ਿਲ੍ਹੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਮਾਮਲੇ ਨਾ ਰੁਕੇ ਤਾਂ ਜ਼ਿੰਮੇਵਾਰ ਕੌਣ ਹੋਏਗਾ? ਜ਼ਿਲ੍ਹੇ ਦਾ ਮੁਖੀ, ਡਿਪਟੀ ਕਮਿਸ਼ਨਰ। ਇਸੇ ਤਰ੍ਹਾਂ ਕਾਨੂੰਨ ਵਿਵਸਥਾ ਤੇ ਨਸ਼ਿਆਂ ਵਾਲੇ ਮਾਮਲੇ ਦੇ ਵਿੱਚ ਜੇਕਰ ਕੋਈ ਕੰਟਰੋਲ ਨਾ ਹੋਇਆ, ਜੇਕਰ ਇਹ ਲਗਾਤਾਰ ਵੱਧਦਾ ਹੀ ਗਿਆ, ਤਾਂ ਫਿਰ ਇਸ ਦੇ ਲਈ ਜ਼ਿੰਮੇਵਾਰ ਕੌਣ ਹੋਏਗਾ? ਪੁਲਿਸ ਮੁਖੀ, ਯਾਨੀ ਕਿ ਐਸਐਸਪੀ ਜਾਂ ਫਿਰ ਸੰਬੰਧਿਤ ਜਿੱਥੇ ਕੋਈ ਕਮਿਸ਼ਨਰ ਰੇਟ ਹੈ ਤਾਂ ਉੱਥੇ ਕਮਿਸ਼ਨਰ, ਜਿਹੜੇ ਪੁਲਿਸ ਕਮਿਸ਼ਨਰ ਨੇ, ਉਹ ਜ਼ਿੰਮੇਵਾਰ ਹੋਣਗੇ। ਇਹ ਮੁੱਖ ਮੰਤਰੀ bhagwant mann ਦੇ ਸ਼ਬਦ ਸੀ। ਪਰ ਡੀਜੀਪੀ ਗੌਰਵ ਯਾਦਵ, ਜਿਨ੍ਹਾਂ ਕੋਲ ਸਾਰੀ ਵਾਗਡੋਰ ਹੈ ਪੰਜਾਬ ਪੁਲਿਸ ਦੀ, ਤਾਂ ਉਹਨਾਂ ਦਾ ਕੀ ਕਹਿਣਾ ਹੈ, ਹੁਣ ਵਿਸਥਾਰ ਨਾਲ ਦੱਸ ਦਿੰਨੇ ਆ। ਖਾਸ ਕਰਕੇ ਜੋ ਸੁਰਖੀਆਂ ਬਣੀਆਂ ਨੇ ਉਸ ਵਿੱਚ ਆਖਿਆ ਗਿਆ ਕਿ ਬਦਲੇ ਅਧਿਕਾਰੀਆਂ ਦਾ ਨਸ਼ਾ ਤਸਕਰੀ ਨਾਲ ਕੋਈ ਸਬੰਧ ਨਹੀਂ ਹੈ। ਇਸ ਗੱਲ ਦਾ ਦਾਅਵਾ ਡੀਜੀਪੀ ਗੌਰਵ ਯਾਦਵ ਨੇ ਕੀਤਾ ਹੈ ਔਰ ਸਿੱਧੇ ਤੌਰ ਤੇ ਜ਼ਿੰਮੇਵਾਰ ਕਿਸ ਨੂੰ ਠਹਿਰਾਇਆ ਹੈ? ਪਾਕਿਸਤਾਨ ਦੀ ਏਜੰਸੀ ਆਈਐਸਆਈ ਨੂੰ। ਮੁੱਖ ਮੰਤਰੀ bhagwant mann ਵੱਲੋਂ ਨਸ਼ਾ ਤਸਕਰਾਂ ਨਾਲ ਕਥਿਤ ਮਿਲੀ ਭੁਗਤ ਦੇ ਮੱਦੇਨਜ਼ਰ ਹੇਠਲੇ ਰੈਂਕ ਦੇ ਕਰੀਬ ਦਸ ਹਜ਼ਾਰ ਤੋਂ ਵੱਧ ਅਧਿਕਾਰੀਆਂ ਦੇ ਜਿਹੜੇ ਤਬਾਦਲੇ ਕੀਤੇ ਗਏ, ਕਿਸੇ ਨੂੰ ਰੇਂਜ ਦੇ ਅੰਦਰ ਜ਼ਿਲ੍ਹੇ ਦਰ ਜ਼ਿਲ੍ਹੇ ਜਿਹੜੀ ਬਦਲੀ ਹੋਈ ਹੈ, ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਵੀ ਭੇਜਿਆ ਗਿਆ, ਕਈਆਂ ਦੇ ਥਾਣੇ ਬਦਲੇ ਗਏ, ਸਿਪਾਹੀ ਤੋਂ ਲੈ ਕੇ ਇੰਸਪੈਕਟਰ ਰੈਂਕ ਤੱਕ ਦੇ ਮੁਲਾਜ਼ਮਾਂ ਦੇ, ਅਧਿਕਾਰੀਆਂ ਦੇ। ਪਰ ਡੀਜੀਪੀ ਗੌਰਵ ਯਾਦਵ ਦਾ ਕਹਿਣਾ ਹੈ ਕਿ ਇਸ ਨੂੰ ਨਸ਼ਾ ਤਸਕਰੀ ਦੇ ਮਾਮਲਿਆਂ ਨਾਲ ਇਸ ਤਬਾਦਲਿਆਂ ਨੂੰ ਜੋੜ ਕੇ ਨਾ ਵੇਖਿਆ ਜਾਵੇ, ਇਹ ਪ੍ਰਸ਼ਾਸਕੀ ਬਦਲਾਅ ਹੈ। ਇਹ ਤਾਂ ਅਸੀਂ ਵੀਹ ਸੌ ਵੀਹ ਦੀ ਜਿਹੜੀ ਨੀਤੀ ਹੈ ਤਬਾਦਲੇ ਕਰਨ ਦੀ, ਉਸ ਨੂੰ ਲਾਗੂ ਕੀਤਾ ਹੈ। ਹੁਣ ਡੀਜੀਪੀ ਗੌਰਵ ਯਾਦਵ ਇੱਥੇ ਬਿਲਕੁਲ ਸਹੀ ਤੱਥ ਪੇਸ਼ ਕਰ ਰਹੇ ਨੇ ਜਾਂ ਮੁੱਖ ਮੰਤਰੀ bhagwant mann? ਇਹ ਆਪਣੇ ਆਪ ਦੇ ਵਿੱਚ ਦੋਵੇਂ ਗੱਲਾਂ ਮੇਲ ਨਹੀਂ ਖਾਂਦੀਆਂ, ਕਿਉਂਕਿ ਇਹ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਸੀ ਕਿ ਨਸ਼ਾ ਕੰਟਰੋਲ ਨਹੀਂ ਹੋ ਰਿਹਾ ਪੰਜਾਬ ਸੂਬੇ ਦੇ ਅੰਦਰ, ਇਸ ਕਰਕੇ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਪਰ ਹੁਣ ਡੀਜੀਪੀ ਗੌਰਵ ਯਾਦਵ ਕਹਿ ਰਹੇ ਨੇ ਕਿ ਨਹੀਂ, ਇਹ ਫੇਰ ਬਦਲ ਜਿਹੜਾ ਹੈ ਉਹ ਪ੍ਰਸ਼ਾਸਕੀ ਕਾਰਨਾਂ ਕਰਕੇ ਕੀਤਾ ਗਿਆ।
ਔਰ ਨਾਲ ਹੀ ਅੱਗੇ ਉਹਨਾਂ ਨੇ ਇਹ ਵੀ ਆਖਿਆ ਕਿ ਉਹਨਾਂ ਕੋਲ ਪਾਕਿਸਤਾਨ ਦੀ ਇੰਟਰ ਸਰਵਿਸਿਜ਼ ਇੰਟੈਲੀਜੈਂਸ, ਜਿਹੜੀ ਇੱਕ I S I agency ਹੈ, ਦੀ ਨਸ਼ੇ ਤਸਕਰੀ ਦੀ ਅਲਾਮਤ ਵਿੱਚ ਸ਼ਮੂਲੀਅਤ ਹੋਣ ਦੇ ਸਿੱਧੇ ਤੌਰ ਤੇ ਸਬੂਤ ਨੇ, ਉਹ ਸਬੂਤ ਪਾਏ ਜਾਂਦੇ ਨੇ ਤੇ ਉਹ ਸਾਡੇ ਕੋਲ ਸਬੂਤ ਹੈਗੇ ਨੇ। ਉਹਨਾਂ ਇਹ ਵੀ ਆਖਿਆ ਕਿ ਪੰਜਾਬ ਵਿੱਚ ਨਸ਼ਾ ਤਸਕਰੀ ਪਿਛਲੇ ਆਈ ਪਿੱਛੇ I S I ਦਾ ਹੱਥ ਹੈ, ਇਹ ਭਾਰਤ ਵਿੱਚ ਨਸ਼ਾ ਅੱਤਵਾਦ ਦਾ ਮੁੱਖ ਕਾਰਨ ਹੈ, ਯਾਨੀ ਕਿ ਡਰੱਗ ਟੈਰਰਿਜ਼ਮ ਹੈ ਜਿਹੜਾ ਉਹ ਪਾਕਿਸਤਾਨ ਦੀ ਏਜੰਸੀ ਕਰਕੇ ਹੈ ਪੰਜਾਬ ਦੇ ਅੰਦਰ। ਡੀਜੀਪੀ ਨੇ ਅੱਗੇ ਵੀ ਆਖਿਆ ਕਿ ਪਾਕਿਸਤਾਨ ਜਿਸ ਦਾ ਅਰਥਚਾਰਾ ਵੈਸੇ ਤਾਂ ਹਿੱਲਿਆ ਪਿਆ, ਬਹੁਤ ਮੰਦੜੇ ਹਾਲ ਨੇ, ਪਰ ਉਹ ਆਪਣਾ ਗੁਜ਼ਾਰਾ ਕਰਨ ਲਈ ਅਜਿਹੇ ਗੈਰ ਕਾਨੂੰਨੀ ਨਸ਼ਿਆਂ ਦੀ ਤਸਕਰੀ ਤੇ ਚੱਲ ਰਹੇ ਨੇ। ਉਹਨਾਂ ਇਹ ਵੀ ਆਖਿਆ ਕਿ ਵੀਹ ਸੌ ਉੱਨੀ ਤੋਂ ਲਗਭਗ ਨੌ ਸੌ ਛੇ ਡਰੋਨ ਸਰਹੱਦ ਤੋਂ ਪਾਰ ਤੋਂ ਭੇਜੇ ਗਏ ਸਾਡੇ ਵਾਲੇ ਪਾਸੇ। ਇਸ ਸਾਲ ਵੀ ਪੰਜਾਬ ਪੁਲਿਸ ਨੇ ਬੀਐਸਐਫ ਨਾਲ ਮਿਲ ਕੇ ਦੋ ਸੌ ਸੰਤਾਲੀ ਡਰੋਨਾਂ ਦੇ ਵਿੱਚੋਂ ਇੱਕ ਸੌ ਇੱਕ ਨੂੰ ਡੇਗਿਆ। ਹੁਣ ਦੋ ਸੌ ਸੰਤਾਲੀ ਦੇ ਵਿੱਚੋਂ ਜੇਕਰ ਇੱਕ ਸੌ ਇੱਕ ਡੇਗ ਦਿੱਤੇ ਗਏ ਨੇ ਤੇ ਬਾਕੀ ਇੱਕ ਸੌ ਛਿਆਲੀ ਡਰੋਨ ਕੀ ਨਸ਼ੇ ਦੀ ਸਪਲਾਈ ਕਰ ਗਏ? ਇਸ ਦਾ ਜਵਾਬ ਕੀ ਹੈ? ਇਹ ਵੀ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਉਹਨਾਂ ਨੇ ਵੀ ਆਖਿਆ ਕਿ ਕਈ ਸਮੇਂ ਤੋਂ ਸੂਬੇ ਨੂੰ ਝੰਜੋੜ ਕੇ ਰੱਖ ਦੇਣ ਵਾਲਾ ਖਤਰਾ ਜਿਹੜਾ ਹੈ ਉਹ ਪੈਦਾ ਹੋਇਆ ਰਹਿੰਦਾ ਹੈ ਤੇ ਇਸੇ ਮਹੀਨੇ ਕਥਿਤ ਨਸ਼ੇ ਦੀ ਓਵਰਡੋਜ਼ ਕਾਰਨ ਹੋਈਆਂ ਚੌਦਾਂ ਮੌਤਾਂ ਮਗਰੋਂ ਇੱਕ ਵਾਰ ਫਿਰ ਸਾਹਮਣੇ ਆਇਆ। ਡੀਜੀਪੀ ਨੇ ਜ਼ੋਰ ਦੇ ਕੇ ਵੀ ਆਖਿਆ ਕਿ ਮੈਂ ਦਾਅਵੇ ਨਾਲ ਕਹਿੰਦਾ ਕਿ ਬਦਲੇ ਗਏ ਪੁਲਿਸ ਮੁਲਾਜ਼ਮਾਂ ਵਿੱਚ ਕੋਈ ਵੀ ਨਸ਼ਾ ਤਸਕਰੀ ਨਾਲ ਜੁੜੇ ਕੇਸਾਂ ਵਿੱਚ ਸ਼ਾਮਲ ਹੀ ਨਹੀਂ ਹੈ। ਇੱਕ ਗੱਲ ਚੱਲ ਰਹੀ ਸੀ ਕਿ ਕੀ ਜਿਹੜੇ ਹੇਠਲੇ ਪੱਧਰ ਦੇ ਮੁਲਾਜ਼ਮ ਬਦਲੇ ਗਏ ਨੇ, ਕੀ ਉਹਨਾਂ ਦੇ ਨਸ਼ਾ ਤਸਕਰਾਂ ਨਾਲ, ਸਮਗਲਰਾਂ ਦੇ ਨਾਲ ਸੰਬੰਧ ਬਣ ਗਏ ਨੇ? ਸਾਰਿਆਂ ਦੇ ਤਾਂ ਨਹੀਂ, ਉਹਨਾਂ ਵਿੱਚੋਂ ਕੀ ਬਹੁਤਿਆਂ ਦੇ ਬਣੇ ਨੇ? ਪਰ ਇੱਥੇ ਉਹਨਾਂ ਨੇ ਸਿੱਧਾ ਡੀਜੀਪੀ ਗੌਰਵ ਯਾਦਵ ਨੇ ਆਪਣੇ ਉਸ ਉਹਨਾਂ ਮੁਲਾਜ਼ਮਾਂ ਦੇ ਹੱਕ ਵਿੱਚ ਬਿਆਨ ਦਿੰਦਿਆਂ ਆਖ ਦਿੱਤਾ ਹੈ ਕਿ ਉਹਨਾਂ ਦਾ ਕਿਸੇ ਨਾਲ ਵੀ, ਜਿਨ੍ਹਾਂ ਦੀ ਵੀ ਬਦਲੀ ਕੀਤੀ ਗਈ ਹੈ, ਪ੍ਰਸ਼ਾਸਕ ਪ੍ਰਸ਼ਾਸਕੀ ਫੇਰ ਬਦਲ ਹੈ, ਉਸ ਦੇ ਵਿੱਚ ਨਸ਼ਾ ਤਸਕਰੀ ਦਾ ਕੋਈ ਲੈਣਾ ਦੇਣਾ ਹੀ ਨਹੀਂ ਹੈ, ਉਸ ਵਿੱਚ ਕੋਈ ਵੀ ਸਿੱਧੇ ਤੌਰ ਤੇ ਇਨਵੋਲਵ ਨਹੀਂ ਹੈ। ਔਰ ਇੱਥੋਂ ਤੱਕ ਕਿ ਜਿਹੜੇ ਡੀਆਈਜੀ ਰਾਜਜੀਤ ਸਿੰਘ ਹੁੰਦਲ, ਜਿਨ੍ਹਾਂ ਦੇ ਨਸ਼ਾ ਤਸਕਰਾਂ ਦੇ ਨਾਲ ਕਿੰਨੇ ਕੁ ਸਬੰਧ ਸੀ, ਨਹੀਂ ਸੀ, ਕਿੰਨਿਆਂ ਨੂੰ ਬਚਾਇਆ ਗਿਆ, ਕਿੰਨਿਆਂ ਨੂੰ ਫਸਾਇਆ ਗਿਆ, ਉਸ ਕੇਸ ਦੇ ਵਿੱਚ ਜਦੋਂ ਰਾਜਜੀਤ ਸਿੰਘ ਹੁੰਦਲ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਸ ਮਾਮਲੇ ਦੇ ਵਿੱਚ ਜਿਹੜਾ ਸਵਾਲ ਕੀਤਾ ਗਿਆ ਡੀਜੀਪੀ ਗੌਰਵ ਯਾਦਵ ਨੂੰ, ਉਸ ਦਾ ਵੀ ਜਵਾਬ ਉਹ ਕੀ ਦਿੰਦੇ ਨੇ ਉਹ ਵੀ ਅਸੀਂ ਅੱਗੇ ਜਾ ਕੇ ਇਸ ਰਿਪੋਰਟ ਵਿੱਚ ਦੱਸਦੇ ਹਾਂ। ਪਰ ਉਹਨਾਂ ਨੇ ਆਖਿਆ ਕਿ ਨਸ਼ਾ ਤਸਕਰੀ ਦੇ ਨਾਲ ਕੋਈ ਇਹਨਾਂ ਕੇਸਾਂ ਦਾ ਸਬੰਧ ਨਹੀਂ ਹੈ ਜੋ ਤਬਾਦਲੇ ਕੀਤੇ ਗਏ ਨੇ। ਸਰਕਾਰ ਦੀ ਵੀਹ ਸੌ ਵੀਹ ਦੀ ਹੈ ਜਿਹੜੀ ਪਾਲਿਸੀ ਬਣਾਈ ਗਈ ਹੈ, ਉਸ ਦਾ ਹੀ ਹਿੱਸਾ ਨੇ, ਉਸ ਦੇ ਆਧਾਰ ਦੇ ਉੱਤੇ ਇਸ ਨੂੰ ਜਿਹੜਾ ਬਦਲਿਆ ਗਿਆ। ਨਾਲ ਹੀ ਡੀਜੀਪੀ ਗੌਰਵ ਯਾਦਵ ਨੇ ਆਖਿਆ ਕਿ ਪੰਜਾਬ ਪੁਲਿਸ ਇਕੱਲਿਆਂ ਨਸ਼ਾ ਤਸਕਰੀ ਨਾਲ ਨਹੀਂ ਲੜ ਸਕਦੀ, ਸੂਬਾ ਸਰਕਾਰ ਦੇ ਨਾਲ-ਨਾਲ ਕੇਂਦਰ ਸਰਕਾਰ ਦੀਆਂ ਹੋਰ ਏਜੰਸੀਆਂ ਨੂੰ ਵੀ ਇਸ ਵਿੱਚ ਯੋਗਦਾਨ ਪਾਉਣਾ ਪਵੇਗਾ। ਡੀਜੀਪੀ ਗੌਰਵ ਯਾਦਵ ਤਾਂ ਇੱਥੋਂ ਤੱਕ ਕਹਿ ਗਏ ਕਿ ਪੁਲਿਸ ਨੇ ਬਥੇਰਾ ਕੰਮ ਕੀਤਾ ਹੈ, ਹਾਲਾਂਕਿ ਕੁਝ ਕਾਲੀਆਂ ਭੇਡਾਂ ਵੀ ਹੋ ਸਕਦੀਆਂ ਨੇ, ਇਹ ਮੰਨ ਰਹੇ ਨੇ ਡੀਜੀਪੀ ਗੌਰਵ ਯਾਦਵ। ਉਹਨਾਂ ਨੇ ਆਖਿਆ ਕਿ ਕੁਝ ਕਾਲੀਆਂ ਭੇਡਾਂ ਜ਼ਰੂਰ ਹੋ ਸਕਦੀਆਂ ਨੇ, ਪਰ ਅਸੀਂ ਚਾਰ ਮੁਲਾਜ਼ਮਾਂ ਨੂੰ ਬਰਖਾਸਤ ਕੀਤਾ ਹੈ ਅਜਿਹੇ ਮਾਮਲਿਆਂ ਵਿੱਚ। ਅਸੀਂ ਨਸ਼ਾ ਤਸਕਰੀ ਦੇ ਕੇਸਾਂ ਵਿੱਚ ਸ਼ਾਮਲ ਪੁਲਿਸ ਅਧਿਕਾਰੀਆਂ ਖਿਲਾਫ ਕੇਸ ਦਰਜ ਕਰਨ ਤੋਂ ਇਲਾਵਾ ਗ੍ਰਿਫਤਾਰੀਆਂ ਵੀ ਕੀਤੀਆਂ ਨੇ। ਇਹ ਉਹ ਬਹਾਦਰ ਪੁਲਿਸ ਬਲ ਹੈ ਜਿਸ ਨੇ ਅੱਤਵਾਦ ਖਿਲਾਫ ਲੜਾਈ ਲੜੀ ਹੈ ਤੇ ਹੁਣ ਨਸ਼ਿਆਂ ਖਿਲਾਫ ਅਸੀਂ ਲੜਾਈ ਲੜ ਰਹੇ ਹਾਂ। ਇਹਨਾਂ ਦਾਅਵਿਆਂ ਤੋਂ ਬਾਅਦ ਉਹਨਾਂ ਨੇ ਇਹ ਵੀ ਆਖਿਆ ਕਿ ਅਸੀਂ ਇਹ ਜੰਗ ਜਾਰੀ ਰੱਖਾਂਗੇ। ਬਰਖਾਸਤ ਤੇ ਨਸ਼ਾ ਤਸਕਰੀ ਦੇ ਦੋਸ਼ਾਂ ਵਿੱਚ ਘਿਰੇ ਪੁਲਿਸ ਅਧਿਕਾਰੀ ਰਾਜਜੀਤ ਸਿੰਘ ਦੀ ਗ੍ਰਿਫਤਾਰੀ ਨੂੰ ਲੈ ਕੇ ਪੁਲਿਸ ਦੀ ਨਾਕਾਮੀ ਬਾਰੇ ਪੁੱਛੇ ਜਾਣ ਤੇ ਡੀਜੀਪੀ ਨੇ ਇਹ ਵੀ ਆਖਿਆ ਕਿ ਨਸ਼ਿਆਂ ਬਾਰੇ ਵਿਸ਼ੇਸ਼ ਟਾਸਕ ਫੋਰਸ ਐਸਟੀਐਫ ਦੇ ਏਡੀਜੀਪੀ ਨੀਲਾਭ ਕਿਸ਼ੋਰ ਤੇ ਇਸ ਤੇ ਕੰਮ ਕਰ ਰਹੇ ਨੇ। ਉਹਨਾਂ ਨੇ ਇਹ ਆਖ ਦਿੱਤਾ ਕਿ ਜਿਹੜੇ ਐਸਟੀਐਫ ਦੇ ਏਡੀਜੀਪੀ ਨੇ ਨੀਲਾਭ ਕਿਸ਼ੋਰ, ਉਹ ਇਸ ਦੇ ਉੱਤੇ ਕੰਮ ਕਰ ਰਹੇ ਨੇ। ਹੁਣ ਕੰਮ ਕਿੰਨਾ ਹੋਇਆ ਵੀ ਭਲੀ ਭਾਂਤ ਜਾਣਦੇ ਨੇ। ਹੁਣ ਡੀਜੀਪੀ ਗੌਰਵ ਯਾਦਵ ਨੇ ਜਿੰਨੇ ਦਾਅਵੇ ਕੀਤੇ ਨੇ ਇਸ ਰਿਪੋਰਟ ਦੇ ਆਧਾਰ ਦੇ ਉੱਤੇ ਜੋ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ, ਉਹਨਾਂ ਵਿੱਚ ਤੁਹਾਨੂੰ ਕਿੰਨਾ ਕੁ ਦਮ ਨਜ਼ਰ ਆ ਰਿਹਾ ਕਿ ਡੀਜੀਪੀ ਗੌਰਵ ਯਾਦਵ ਆਪਣੀ ਥਾਂ ਦੇ ਉੱਤੇ, ਆਪਣੇ ਸਟੈਂਡ ਦੇ ਉੱਤੇ ਬਿਲਕੁਲ ਸਹੀ ਨੇ ਜਾਂ ਫਿਰ ਕੁਝ ਗੱਲਾਂ ਉਹ ਲੁਕਾਉਣਾ ਚਾਹੁੰਦੇ ਨੇ, ਅਮਲੀ ਰੂਪ ਵਿੱਚ ਕੁਝ ਹੋਰ ਪੰਜਾਬ ਪੁਲਿਸ ਕਰ ਰਹੀ ਹੈ, ਦਿਖਾਉਣਾ ਕੁਝ ਹੋਰ ਚਾਹ ਰਹੀ ਹੈ? ਕੀ ਇਸ ਤਰ੍ਹਾਂ ਲੱਗਦਾ ਹੈ? ਤੁਹਾਡਾ ਇਸ ਦੇ ਬਾਰੇ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਪਰ ਇੱਕ ਵੱਡੀ ਚਰਚਾ ਚੱਲ ਰਹੀ ਸੀ ਕਿ ਦਸ ਹਜ਼ਾਰ ਮੁਲਾਜ਼ਮਾਂ ਦੀ ਬਦਲੀ ਦਾ ਕਾਰਨ ਕੀ ਹੋ ਸਕਦਾ ਹੈ, ਅਜਿਹੀ ਕੀ ਨੌਬਤ ਆ ਗਈ? ਕੀ ਪੰਜਾਬ ਸਰਕਾਰ ਸੰਤੁਸ਼ਟ ਨਹੀਂ ਹੈ ਪੁਲਿਸ ਦੀ ਕਾਰਗੁਜ਼ਾਰੀ ਤੋਂ, ਜਾਂ ਫਿਰ ਪੰਜਾਬ ਪੁਲਿਸ ਨੂੰ ਹੀ ਖੁਦ ਨੂੰ ਲੱਗਣ ਲੱਗਿਆ ਕਿ ਹੁਣ ਬਦਲੀਆਂ ਕੀਤੇ ਬਿਨਾਂ ਸਰਨਾ ਨਹੀਂ, ਕਿਉਂਕਿ ਲੰਮੇ ਸਮੇਂ ਤੋਂ ਹੇਠਲੇ ਪੱਧਰ ਤੇ ਅਧਿਕਾਰੀ ਤੈਨਾਤ ਨੇ, ਇੱਥੋਂ ਤੱਕ ਕਿ ਐਸਐਸਪੀ ਰੈਂਕ ਤੱਕ ਦੇ ਅਧਿਕਾਰੀ ਵੀ ਲੰਮੇ ਸਮੇਂ ਤੋਂ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਥੋੜੀਆਂ ਬਹੁਤੀਆਂ ਬਦਲੀਆਂ ਜ਼ਰੂਰ ਹੋਈਆਂ ਸਨ, ਉਹ ਵੀ ਹਾਈ ਕੋਰਟ ਦੀ ਝਾੜ ਝੰਬ ਕਾਫੀ ਹੋਈ ਸੀ। ਖਾਸ ਕਰਕੇ ਰੋਪੜ ਦੇ ਐਸਐਸਪੀ ਨੂੰ ਇਸ ਬਾਰੇ ਬਹੁਤ ਕੁਝ ਸੁਣਨਾ ਪਿਆ, ਕਿਉਂਕਿ ਨਜਾਇਜ਼ ਮਾਈਨਿੰਗ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਨੱਥ ਨਹੀਂ ਪਾਈ ਗਈ। ਜਿਵੇਂ ਕਾਰਗੁਜ਼ਾਰੀ ਪੰਜਾਬ ਪੁਲਿਸ ਨੇ ਨਿਭਾਉਣੀ ਸੀ, ਉਹ ਨਹੀਂ ਨਿਭਾਈ ਗਈ। ਪੰਜਾਬ ਪੁਲਿਸ ਨੂੰ ਬਹੁਤ ਕੁਝ ਸੁਣਨਾ ਪਿਆ, ਇੱਥੋਂ ਤੱਕ ਕਿ ਡੀਜੀਪੀ ਗੌਰਵ ਯਾਦਵ ਖੁਦ ਪੇਸ਼ੀਆਂ ਭੁਗਤ ਕੇ ਆਏ ਨੇ ਨਜਾਇਜ਼ ਮਾਈਨਿੰਗ ਵਾਲੇ ਕੇਸਾਂ ਦੇ ਵਿੱਚ ਹਾਈ ਕੋਰਟ ਦੇ ਵਿੱਚ, ਕਿਉਂਕਿ ਉਹਨਾਂ ਨੂੰ ਤਲਬ ਕੀਤਾ ਗਿਆ ਉੱਥੇ। ਉਹ ਤਲਬ ਕਿਹੜੇ ਮਾਮਲਿਆਂ 'ਚ ਕੀਤਾ ਗਿਆ? ਜਿੱਥੇ ਜਿੱਥੇ ਪੰਜਾਬ ਪੁਲਿਸ ਦੇ ਹੇਠਲੇ ਅਧਿਕਾਰੀਆਂ ਨੇ ਜਾਂ ਜ਼ਿਲ੍ਹਾ ਮੁਖੀਆਂ ਨੇ ਸਹੀ ਪਰਫਾਰਮੈਂਸ ਨਹੀਂ ਨਿਭਾਈ। ਉਸ ਦੇ ਲਈ ਸੁਣਨਾ ਕਿਸ ਨੂੰ ਪਿਆ? ਡੀਜੀਪੀ ਗੌਰਵ ਯਾਦਵ ਨੂੰ, ਗ੍ਰਹਿ ਮਹਿਕਮੇ ਨੂੰ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਵੱਡੀਆਂ ਮੁਸ਼ਕਲਾਂ ਸਾਹਮਣੇ ਨੇ, ਚੈਲੰਜ ਨੇ, ਉੱਥੇ ਡੀਜੀਪੀ ਗੌਰਵ ਯਾਦਵ ਦੇ ਜਿਹੜੇ ਕੀਤੇ ਗਏ ਦਾਅਵੇ ਨੇ, ਉਹ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਕਿ ਦਸ ਹਜ਼ਾਰ ਮੁਲਾਜ਼ਮ ਜਿਹੜੇ ਬਦਲੇ ਗਏ ਨੇ, ਉਹਨਾਂ ਨੇ ਕਿਹਾ ਕਿ ਮੈਂ ਦਾਅਵਾ ਕਰਦਾ ਕਿ ਇਹਨਾਂ ਦਾ ਸਬੰਧ ਸਿੱਧੇ ਤੌਰ ਦੇ ਉੱਤੇ ਨਸ਼ਾ ਤਸਕਰੀ ਵਾਲੇ ਮਾਮਲਿਆਂ ਨਾਲ ਨਹੀਂ ਹੈ। ਇਹਨਾਂ ਵਿੱਚੋਂ ਕੋਈ ਵੀ ਮੁਲਾਜ਼ਮ ਸਿੱਧੇ ਤੌਰ ਦੇ ਉੱਤੇ ਨਸ਼ਾ ਤਸਕਰਾਂ ਨਾਲ ਨਹੀਂ ਮਿਲਿਆ ਹੋਇਆ। ਇਹ ਬਦਲੀ ਹੈ ਜਿਹੜੀ ਇਹ ਪ੍ਰਸ਼ਾਸਕੀ ਤੌਰ ਦੇ ਉੱਤੇ ਫੇਰ ਬਦਲ ਕੀਤੇ ਗਏ ਨੇ। ਤਾਂ ਤੁਹਾਨੂੰ ਕੀ ਜਾਪਦਾ? ਇੱਕ ਪਾਸੇ ਮੁੱਖ ਮੰਤਰੀ bhagwant mann ਕਹਿ ਰਹੇ ਸਨ ਕਿ ਜੇਕਰ ਕੋਈ ਮੁਲਾਜ਼ਮ, ਪੁਲਿਸ ਵਾਲੇ ਕੋਈ ਵੀ ਰੈਂਕ ਦਾ ਅਧਿਕਾਰੀ ਕਿਉਂ ਨਾ ਹੋਵੇ, ਜੇਕਰ ਉਹ ਨਸ਼ਾ ਤਸਕਰਾਂ ਨਾਲ ਮਿਲਿਆ ਜਾਂਦਾ ਹੈ, ਪਾਇਆ ਜਾਂਦਾ ਹੈ, ਫੜਿਆ ਜਾਂਦਾ ਤੇ ਉਸ ਨੂੰ ਤੁਰੰਤ ਸਸਪੈਂਡ ਕਰਾਂਗੇ ਔਰ ਨਸ਼ਾ ਤਸਕਰਾਂ ਦੀਆਂ ਜਾਇਦਾਦਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਕੁਰਕ ਕਰਾਂਗੇ। ਹਾਲਾਂਕਿ ਇਹ ਵੀ ਰਿਪੋਰਟਾਂ ਸਾਹਮਣੇ ਆਈਆਂ ਨੇ, ਜਿਹੜੇ ਕਾਨੂੰਨੀ ਮਾਹਰ ਕਹਿੰਦੇ ਨੇ ਕਿ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੇ ਨਸ਼ਾ ਤਸਕਰ ਹੋਣ ਜਾਂ ਕੋਈ ਵੀ ਮਾੜਾ ਅਨਸਰ ਹੋਵੇ, ਕਿਸੇ ਦੀ ਜਾਇਦਾਦ ਕੁਰਕ ਕੀਤੀ ਹੀ ਨਹੀਂ ਜਾ ਸਕਦੀ। ਕੀ ਸਮਾਂ ਵੱਧ ਲੱਗੇਗਾ? ਹੁਣ ਜਿਹੜਾ ਇਹ ਕੀ ਸੁਰਖੀ ਬਣਾਉਣ ਦੇ ਲਈ ਹੀ ਸਰਕਾਰ ਨੇ ਕਦਮ ਚੁੱਕਿਆ ਜਾਂ ਅਮਲੀ ਰੂਪ ਦੇ ਇਸ ਦੇ ਵਿੱਚ ਸਿੱਟੇ ਵੀ ਸਾਹਮਣੇ ਆਉਣਗੇ? ਇਹ ਕੁਝ ਦਿਨਾਂ ਦੇ ਵਿੱਚ ਵਿੱਚ ਹੀ ਸਪਸ਼ਟ ਹੋ ਜਾਵੇਗਾ ਕਿ ਕੁਝ ਦਿਨਾਂ ਦੀ ਹਲਚਲ ਹੀ ਦੇਖਣ ਨੂੰ ਮਿਲ ਰਹੀ ਹੈ ਜਾਂ ਫਿਰ ਵਾਕਈ ਪੰਜਾਬ ਪੁਲਿਸ, ਪੰਜਾਬ ਸਰਕਾਰ ਅਜਿਹੇ ਮਾਮਲਿਆਂ ਦੇ ਬਾਰੇ ਸੁਹਿਰਦ ਜਾਪ ਰਹੀ ਹੈ। ਤੁਹਾਡਾ ਕੀ ਮੰਨਣਾ ਹੈ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।